ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਗਾਉਂਦੇ ਤਾਂ ਅਸੀਂ ਪੂਰੀ ਦੁਨੀਆ 'ਚ ਹੈ, ਪਰ ਆਪਣੇ ਪਿੰਡਾਂ 'ਚ ਗਾਉਣਾ ਔਖਾ ਲੱਗਦਾ। ਜਦੋਂ ਅਸੀਂ ਗਾਉਣ ਜਾਂਦੇ ਹਾਂ ਤਾਂ ਸਾਨੂੰ ਕੱਪੜੇ ਵੀ ਨਵੇਂ ਪਾਉਣੇ ਪੈਂਦੇ। ਅੱਜ ਮੈਂ ਪਜਾਮਾ ਪਾ ਕੇ ਆਇਆ, ਕਿਉਂਕਿ ਇੱਥੋਂ ਅਸੀਂ ਡੀਜ਼ਲ ਬਹੁਤ ਢੋਇਆ ਜਾਂ ਜੀਰੀ ਲਾਉਂਦੇ ਸੀ, ਇੱਥੋਂ ਸੌਦੇ ਪੱਤੇ ਲੈਂਦੇ ਸੀ। ਭੱਟੀ ਦੀ ਦੁਕਾਨ ਤੇ ਅਸੀਂ ਬਹੁਤੀ ਜ਼ਿੰਦਗੀ ਕੱਢੀ ਹੈ। ਔਰ ਚੜ੍ਹਦੀ ਉਮਰੇ ਜਿਹੜਾ ਇਸ਼ਕ ਦਾ ਫਤੂਰ ਹੈ, ਇਹ ਸਾਡੇ 'ਚ ਬਹੁਤ ਨਿਕਲਿਆ। ਤੁਸੀਂ ਚੱਲ ਕੇ ਆਏ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਧੰਨਵਾਦ ਇਹਨਾਂ ਮੇਰੇ ਵੀਰਾਂ ਦਾ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ, ਸਾਨੂੰ ਤੁਹਾਡੇ ਨਾਲ ਰੂਬਰੂ ਕਰਾਇਆ। ਔਰ ਸਵਾਗਤ ਕਰਦੇ ਹਾਂ ਉੱਘੀ ਸ਼ਖਸੀਅਤ ਚੰਨੀ ਸਾਹਿਬ, ਤੁਸੀਂ ਫਤਿਹ ਬੁਲਾ ਦਿਓ ਇੱਕ ਵਾਰੀ।
ਮਾਨ ਸਾਹਿਬ, ਸਾਡੇ ਇਲਾਕੇ 'ਚ ਜੈ ਜੈਕਾਰ ਹੋਈ ਪਈ ਆ ਤੁਹਾਡੇ ਆਉਣ ਨਾਲ। ਮੈਂ ਅੰਦਰ ਕਹਿ ਕੇ ਆਇਆ ਵੀ ਮਾਨ ਸਾਹਿਬ ਤੁਹਾਡੀ ਪਾਰੀ ਬਹੁਤ ਲੰਬੀ ਹੋਵੇ, ਪ੍ਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਡੇ ਲੋਕਾਂ ਦਾ ਮਨੋਰੰਜਨ ਕਰਦੇ ਰਹੋ। ਤੁਸੀਂ ਸਾਡੇ ਘਰ ਦੇ ਹੋ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਹੋਈ ਹੋਈ ਹੈ ਅੱਜ ਇੱਥੇ। ਸੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ, ਇਸ ਕਮੇਟੀ ਦਾ, ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਸ਼ਾਨਦਾਰ ਪ੍ਰੋਗਰਾਮ ਰਚਿਆ, ਉਹਨਾਂ ਨੂੰ ਬਹੁਤ ਬਹੁਤ ਵਧਾਈ ਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਕਰੀਆ, ਉਹਨਾਂ ਦਾ ਧੰਨਵਾਦ। ਤੇ ਤੁਹਾਨੂੰ ਇੱਕ ਵਾਰ ਫੇਰ ਆਪਣੇ ਘਰ ਦੇ ਵਿੱਚ ਜੀ ਆਇਆਂ ਨੂੰ। ਜਦ ਆਪਣੇ ਘਰ ਦੇ ਸਵਾਗਤ ਕਰਦੇ ਨਾ, ਫਿਰ ਜ਼ਿਆਦਾ ਸਵਾਦ ਆਉਂਦਾ। ਇੱਕ ਵਾਰ ਜ਼ੋਰ ਦੇ ਕੇ ਚੀਕਾਂ ਮਾਰ ਦਿਓ।
ਧੰਨਵਾਦ ਬਾਈ ਜੀ, ਧੰਨਵਾਦ। ਕਰੀਏ ਫਿਰ ਸ਼ੁਰੂ, ਗੱਲਾਂ ਬਾਅਦ ਚ ਕਰਾਂਗੇ। ਤੁਸੀਂ ਵੀ ਲੇਟ ਹੋ ਗਏ, ਟਾਈਮ ਨਾਲ ਸੌਵਾਂਗੇ, ਸਵੇਰੇ ਫੇਰ ਕੰਮ ਲੱਗਾਂਗੇ। ਇੱਕ ਬੇਨਤੀ ਤੁਹਾਨੂੰ ਕਰਨੀ ਹੈ, ਆਪਣੇ ਆਪਣੇ ਪਿੰਡ 'ਚ ਇਹਨਾਂ ਨਸ਼ਿਆਂ ਨੂੰ ਨੱਥ ਜ਼ਰੂਰ ਪਾਓ, ਸਮਝਾਓ ਸਤਿਕਾਰ ਨਾਲ। ਕਈ ਵਾਰੀ ਬੰਦਾ ਭਟਕ ਜਾਂਦਾ ਔਰ ਬੱਚੇ ਕਈ ਵਾਰੀ ਭਟਕ ਜਾਂਦੇ ਆ। ਕੋਸ਼ਿਸ਼ ਕਰੋ ਜਿਹੜਾ ਵਕਤ ਇੰਟਰਨੈਟ ਤੇ ਬਹਿਸ 'ਚ ਬਰਬਾਦ ਕਰਦੇ ਆ, ਚੰਗੇ ਕੰਮਾਂ ਲਈ ਕਰੀਏ।
ਕਈ ਵਾਰੀ ਗੁੱਸੇ 'ਚ ਬੋਲ ਹੋ ਜਾਂਦਾ, ਅਸੀਂ ਵੀ ਬੋਲ ਦਿੰਦੇ ਹਾਂ, ਪਰ ਕਿਉਂਕਿ ਮੱਥਾ ਅਸੀਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਟੇਕਦੇ ਹਾਂ, ਫਿਰ ਅਸੀਂ ਸਰਬੱਤ ਦੇ ਭਲਾ ਤੇ ਸਰਬੱਤ ਦੀ ਭਲਾਈ ਮੰਗਦੇ ਹਾਂ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਫਿਰ ਕਰੀਏ ਸ਼ੁਰੂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।